ਮਿੱਤਰੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੇਸ਼ ਦੀਆਂ ਬੇਟੀਆਂ, ਸਾਡੀਆਂ ਧੀਆਂ ਭੈਣਾਂ ਹਰ ਦਿਨ ਭਾਰਤ ਦਾ ਨਾਂ ਰੌਸ਼ਨ ਕਰਦੀਆਂ ਨੇ, ਭਾਵੇਂ ਉਹ ਸਿੱਖਿਆ ਦਾ ਖੇਤਰ ਹੋਵੇ, ਭਾਵੇਂ ਉਹ ਖੇਡਾਂ ਦਾ, ਭਾਵੇਂ ਉਹ ਮਨੂ ਹੋਵੇ, ਜਿਸ ਨੇ ਕਿ ਤੀਰ ਬਾਜੀ ਦੇ ਅੰਦਰ ਆਪਣੇ ਦੇਸ਼ ਦਾ ਨਾਂ ਚਮਕਾਇਆ। ਉਸੇ ਤਰ੍ਹਾਂ ਮੈਂ ਅੱਜ ਗੱਲ ਕਰ ਰਿਹਾ ਪ੍ਰਿਯੰਕਾ ਦਾਸ, ਜੋ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਹਿਸੀਲ ਗੜ੍ਹਸ਼ੰਕਰ ਦੇ ਪਿੰਡ ਮੋਰਾਂਵਾਲੀ ਦੀ ਬੇਟੀ ਹੈ, ਜਿਸ ਨੇ ਕਿ ਇੱਕ ਪੀਕ ਤੇ, ਟਰੈਕਿੰਗ ਪੀਕ ਤੇ ਜਾਣ ਦਾ ਮਨ ਬਣਾਇਆ ਔਰ ਉਸ ਦੀ ਇੱਕ ਮਜਬੂਰੀ ਸੀ ਜੋ ਕਿ ਹਰ ਇੱਕ ਕਾਬਲ ਬੱਚੇ ਨੂੰ ਦੇ ਆੜੇ ਆਂਦੀ ਹੈ, ਉਹ ਹੈ ਪੈਸਾ। ਪਰ ਉਸਨੇ ਆਪਣਾ ਹੌਸਲਾ ਟੁੱਟਣ ਨਹੀਂ ਦਿੱਤਾ। ਉਸਨੇ ਆਪਣੀ ਗੱਲ ਸ਼ਹੀਦ ਆਜਮ ਭਗਤ ਸਿੰਘ ਸਪੋਰਟਸ ਕਲੱਬ ਹੁਸ਼ਿਆਰਪੁਰ ਦੇ ਮੈਂਬਰਾਂ ਨਾਲ ਕੀਤੀ, ਜਿੱਥੇ ਕਿ ਉਹ ਰੋਜ਼ਾਨਾ ਪ੍ਰੈਕਟਿਸ ਕਰਦੀ ਸੀ। ਉਸਨੇ ਆਪਣੇ ਮਨ ਦੀ ਇੱਛਾ ਪ੍ਰਗਟ ਕੀਤੀ ਤਾਂ ਸਪੋਰਟਸ ਕਲੱਬ ਦੇ ਮੈਂਬਰਾਂ ਨੇ ਉਸ ਦੀ ਗੱਲ ਤੇ ਵਿਚਾਰ ਕੀਤਾ ਤੇ ਉਸ ਨੂੰ ਖੁਸ਼ੀ-ਖੁਸ਼ੀ ਇੰਟਰਨੈਸ਼ਨਲ ਟਰੈਕਿੰਗ ਪੀਕ ਤੇ ਜਾਣ ਲਈ ਵਿਦਾ ਕੀਤਾ ਤੇ ਉਹ ਜਹਾਜ਼ ਰਾਹੀਂ ਅਫਰੀਕਾ ਦੀ ਸਟੇਟ ਤੰਜ਼ਾਨੀਆ ਦੇ ਵਿੱਚ ਪਹੁੰਚੀ ਤੇ ਉਸਨੇ ਆਪਣੀ ਟਰੈਕਿੰਗ ਉਸ ਮਾਊਂਟੇਨ ਦੇ ਲਈ ਸ਼ੁਰੂ ਕੀਤੀ ਤੇ ਜਾ ਕੇ ਉਸ ਮਾਊਂਟੇਨ ਦੇ ਸਿਰੇ ਤੇ, ਜਿਸ ਦੀ ਉਚਾਈ ਉੱਨੀ ਹਜ਼ਾਰ ਤਿੰਨ ਸੌ ਚਾਲੀ ਫੁੱਟ ਤੇ ਅਠਵੰਜਾ ਸੌ ਪਚਾਨਵੇਂ ਮੀਟਰ ਹੈ, ਨੂੰ ਤੈਅ ਕਰਦਿਆਂ ਹੋਇਆ ਜਾ ਕੇ ਚੋਟੀ ਤੇ ਆਪਣੇ ਦੇਸ਼ ਦਾ ਤਿਰੰਗਾ ਝੰਡਾ ਫਹਿਰਾਇਆ ਤੇ ਭਾਰਤ ਮਾਂ ਦੀ ਜੈ ਜੈਕਾਰ ਦੇ ਨਾਅਰੇ ਲਾਏ, ਬੰਦੇ ਮਾਤਰਮ ਦੇ ਨਾਅਰੇ ਲਾਏ ਤੇ ਪੂਰੀ ਉਹ ਕਿਲੀਮੰਜਾਰੋ ਮਾਊਂਟੇਨ ਭਾਰਤ ਦੀ ਜੈ ਜੈਕਾਰ ਦੇ ਜੈ ਜੈਕਾਰਿਆਂ ਨਾਲ ਗੂੰਜ ਉੱਠੀ ਤੇ ਸਾਨੂੰ ਮਾਣ ਹੈ ਉਸ ਬੇਟੀ ਤੇ। ਕੱਲ੍ਹ ਉਹ ਬੇਟੀ ਪ੍ਰਿਯੰਕਾ ਦਾਸ ਬੰਬੇ ਪਹੁੰਚ ਕੇ ਨੌ ਵੱਜ ਕੇ ਚਾਲੀ ਮਿੰਟ ਤੇ ਸ਼ਹੀਦ ਆਜਮ ਭਗਤ ਸਿੰਘ ਹਵਾਈ ਅੱਡਾ ਮੋਹਾਲੀ ਵਿਖੇ ਪਹੁੰਚ ਰਹੀ ਹੈ। ਠੀਕ ਗਿਆਰਾਂ ਪਚਵੰਜਾ ਤੇ ਉਸ ਦਾ ਸਵਾਗਤ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਮੈਨੂੰ ਸ਼੍ਰੀ ਅਵਿਨਾਸ਼ ਰਾਏ ਖੰਨਾ ਤੇ ਜਸ ਐਡਵੋਕੇਟ ਜਸਵੀਰ ਸਿੰਘ ਰਾਏ ਨੇ ਸੌਂਪੀ ਹੈ। ਮੈਂ ਧੰਨਵਾਦ ਕਰਦਾ ਖੰਨਾ ਜੀ ਦਾ ਤੇ ਰਾਏ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ। ਮਿੱਤਰੋ, ਕੱਲ੍ਹ ਸਾਡੀ ਪੂਰੀ ਟੋਲੀ ਉਸ ਦੇ ਸਵਾਗਤ ਦੇ ਲਈ ਹਵਾਈ ਅੱਡੇ ਤੇ ਮੋਹਾਲੀ ਵਿਖੇ ਪਹੁੰਚ ਰਹੀ ਹੈ। ਮੈਂ ਅਪੀਲ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਕੱਲ੍ਹ ਨੂੰ ਇੱਕ ਰਾਖੀ ਦਾ ਤਿਉਹਾਰ ਹੋਣ ਦੇ ਨਾਤੇ ਇੱਕ ਬਹੁਤ ਵੱਡਾ ਇੱਕ ਤੋਹਫਾ ਹੋਏਗਾ ਉਸ ਬੱਚੀ ਦੇ ਲਈ, ਬੇਟੀ ਦੇ ਲਈ, ਭੈਣ ਦੇ ਲਈ, ਕਿ ਉਸ ਦਾ ਸਵਾਗਤ ਜਿਹੜਾ ਜ਼ੋਰਦਾਰ ਨਾਲ ਉਸ ਹਵਾਈ ਅੱਡੇ ਤੇ ਕੀਤਾ ਜਾਵੇ। ਮੈਂ ਸਾਰਿਆਂ ਦਾ ਧੰਨਵਾਦ ਕਰੂੰਗਾ ਤੇ ਵਧਾਈ ਦਿੰਦਾ ਉਸ ਬੱਚੀ ਨੂੰ ਤੇ ਉਸ ਸਪੋਰਟਸ ਕਲੱਬ ਵਾਲਿਆਂ ਨੂੰ ਤੇ ਉਸ ਦੇ ਮਾਪਿਆਂ ਨੂੰ, ਜਿਨ੍ਹਾਂ ਦੀ ਬਦੌਲਤ ਉਹ ਆਪਣੇ ਮਕਾਮ ਤੇ ਪਹੁੰਚੀ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ।